ਇਸ ਸ਼ਲੋਕ ਦੇ ਅੰਦਰ ਵੀ ਗੁਰੂ ਸਾਹਿਬ ਜੀ ਨੇ ਚਾਰ ਵੇਦਾਂ ਦਾ ਜ਼ਿਕਰ ਕੀਤਾ ਹੈ। ਕੱਲ੍ਹ ਆਪਾਂ ਚਾਰ ਯੁੱਗਾਂ ਦਾ ਜ਼ਿਕਰ ਕੀਤਾ ਸੀ, ਜੋ ਗੁਰੂ ਸਾਹਿਬ ਜੀ ਨੇ ਉਸ ਯੁੱਗ 'ਚ ਚੱਲ ਰਹੀ ਮੱਤਾਂ ਦਾ ਜ਼ਿਕਰ ਕੀਤਾ ਸੀ। ਅੱਜ ਗੁਰੂ ਸਾਹਿਬ ਜੀ ਨੇ, ਮਹਾਰਾਜ ਜੀ ਨੇ ਇਸ ਸ਼ਲੋਕ ਦੇ ਅੰਦਰ ਵੇਦਾਂ ਦਾ ਜ਼ਿਕਰ ਕੀਤਾ ਹੈ ਵੀ ਵੇਦਾਂ ਦੇ ਅੰਦਰ ਉਸ ਸਮੇਂ ਕਿਹੜੇ-ਕਿਹੜੇ ਪਰਮਾਤਮਾ ਨੂੰ ਬਹੁਤਾ ਧਿਆਇਆ ਜਾਂਦਾ ਸੀ, ਯਾਦ ਕੀਤਾ ਜਾਂਦਾ ਸੀ, ਪ੍ਰਚਲਿਤ ਸੀ ਨਾਮ ਉਸ ਸਮੇਂ। ਜ਼ਿਆਦਾ ਆਪਾਂ ਅੱਖਰੀ ਅਰਥ ਕਰਨੇ ਨੇ ਕਿਉਂਕਿ ਸ਼ਬਦ ਦਾ ਆਕਾਰ ਥੋੜਾ ਜਿਹਾ ਵੱਡਾ ਹੈ, ਸਮੇਂ 'ਚ ਰਹਿ ਕੇ ਵੀ ਆਪਾਂ ਸਮਾਪਤੀ ਕਰਨੀ ਹੈ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਮਹਿਲਾ ਪਹਿਲਾ। ਸਾਮ ਕਹੈ ਸੇਤੰਬਰ ਸੁਆਮੀ, ਸੱਚ ਮੈਂ ਆਛੈ ਸਾਚ ਰਹੇ। ਸਾਮ ਇੱਕ ਵੇਦ ਹੈ, ਗ੍ਰੰਥ ਹੈ, ਗ੍ਰੰਥ ਦਾ ਨਾਮ ਹੈ। ਇਹ ਤੀਜਾ ਵੇਦ ਹੈ। ਇੱਕ ਰਿਗ ਵੇਦ ਹੈ ਪਹਿਲਾ, ਯਜੁਰ ਦੂਜਾ ਵੇਦ ਹੈ, ਸਾਮ ਤੀਜਾ ਵੇਦ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ, ਮੈਂ ਬੇਨਤੀ ਕਰਦਿਆਂ ਆਰੰਭਤਾ ਤੋਂ ਗੱਲ ਕਲੀਅਰ ਹੋ ਜੇ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਦੀ ਵਿਚਾਰ ਦਾ ਜ਼ਿਕਰ ਕਰ ਰਹੇ ਨੇ, ਗੁਰਮਤ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਹਾਂ, ਅੰਤਲੀ ਪੰਕਤੀ ਚ ਗੁਰੂ ਸਾਹਿਬ ਜੀ ਨੇ ਆਪਣੀ ਵਿਚਾਰ ਦੱਸੀ ਹੈ, ਉਹ ਆਪਾਂ ਵਿਚਾਰਾਂਗੇ ਅੱਗੇ ਜਾ ਕੇ। ਗੁਰੂ ਸਾਹਿਬ ਜੀ ਨੇ ਖੰਡਨ ਮੰਡਨ ਨਹੀਂ ਕੀਤਾ, ਉਹਨਾਂ ਦੀ ਵਿਚਾਰਧਾਰਾ ਦੱਸੀ ਵੀ ਆਹ ਵਿਚਾਰ ਉਹਨਾਂ ਦੇ ਵੇਦ ਆਹ ਗੱਲ ਆਖਦੇ ਨੇ। ਫਿਰ ਗੁਰੂ ਸਾਹਿਬ ਜੀ ਨੇ ਆਪਣੀ ਵੀ ਗੱਲ ਦੱਸੀ ਵੀ ਸਾਡੀ ਵਿਚਾਰ ਇਹ ਹੈ। ਇਹ ਗੁਰੂ ਸਾਹਿਬ ਜੀ ਦਾ ਸੁਭਾਅ ਹੈ, ਆਪਾਂ ਅੱਗੇ ਵੀ ਕਈ ਵਾਰੀ ਵਿਚਾਰ ਚੁੱਕੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਵੀ ਜਿਹੜਾ ਸਾਮ ਵੇਦ ਹੈ ਉਹ ਆਖਦਾ ਵੀ ਉਸ ਸਮੇਂ ਸੇਤੰਬਰ ਪਰਮਾਤਮਾ ਨੂੰ ਧਿਆਇਆ ਜਾਂਦਾ ਸੀ। ਸੇਤੰਬਰ ਦਾ ਭਾਵ ਹੈ ਚਿੱਟੇ ਕੱਪੜਿਆਂ ਵਾਲਾ ਰੱਬ, ਭਾਵ ਕਿ ਸਤਯੁਗ ਦੇ ਵਿੱਚ ਉਸ ਸਮੇਂ ਪਰਮਾਤਮਾ ਨੂੰ, ਸੇਤੰਬਰ ਪਰਮਾਤਮਾ ਦੇ ਨਾਮ ਨੂੰ ਪ੍ਰਸਿੱਧ ਕੀਤਾ ਗਿਆ ਸੀ ਵੀ ਪਰਮਾਤਮਾ ਜਿਹੜਾ ਉਹ ਚਿੱਟੇ ਕੱਪੜਿਆਂ ਵਾਲਾ ਹੈ। ਮੈਂ ਥੋੜੀ ਜਿਹੀ ਗੱਲ ਕਲੀਅਰ ਕਰ ਦਿਆਂ, ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਤੁਸੀਂ ਇੱਕ ਕਿਤਾਬ ਪੜ੍ਹਿਓ ਕੁਲਬੀਰ ਸਿੰਘ ਕੋੜਾ ਦੀ, ਸਿੱਖ ਵੀ ਨਿਗਲਿਆ ਗਿਆ, ਉਹਦੇ ਚ ਜ਼ਿਕਰ ਹੈ ਜਿਹੜਾ ਜੈਨ ਧਰਮ ਹੈ ਨਾ, ਉਸ ਧਰਮ ਦੇ ਵਿੱਚ ਦੋ ਪੱਖ ਚੱਲਦੇ ਨੇ, ਦੋ ਧੜੇ, ਦਿਗੰਬਰ ਤੇ ਸਵਤੰਬਰ। ਜਿਹੜੇ ਦਿਗੰਬਰ ਹੈ ਨਾ, ਉਹ ਨਗਨ ਰੂਪ ਚ ਰਹਿੰਦੇ ਨੇ ਹਮੇਸ਼ਾ, ਤੇ ਜਿਹੜੇ ਸਵਤਾਂਬਰ ਨੇ ਉਹ ਚਿੱਟੇ ਕੱਪੜਿਆਂ 'ਚ ਰਹਿੰਦੇ ਨੇ। ਤੁਸੀਂ ਦੇਖਿਆ ਹੋਵੇਗਾ, ਚਿੱਟਾ ਕੱਪੜਾ ਪਾਇਆ ਹੋਵੇਗਾ ਉਹਨਾਂ ਨੇ ਹਮੇਸ਼ਾ, ਤੇ ਮੁੱਖ ਤੇ ਵੀ ਉਹਨਾਂ ਨੇ ਚਿੱਟਾ ਕੱਪੜਾ ਲਾਇਆ ਹੋਵੇਗਾ ਹਮੇਸ਼ਾ। ਉਹ ਚਿੱਟੇ ਕੱਪੜਿਆਂ 'ਚ ਰਹਿੰਦੇ ਨੇ। ਉਹਨਾਂ ਦੀ ਇਹ ਵਿਚਾਰ ਹੈ ਵੀ ਜਿਹੜੇ ਦਿਗੰਬਰ ਨੇ ਉਹ ਮਹਾਵੀਰ ਇਹਨਾਂ ਦਾ ਗੁਰੂ ਹੈ ਜੀ, ਮਹਾਵੀਰ ਦੀ ਖੁੱਲੀ ਅੱਖਾਂ ਵਾਲੀ ਮੂਰਤੀ ਦੀ ਪੂਜਾ ਕਰਦੇ ਨੇ ਉਹ। ਤੇ ਜਿਹੜੇ ਸਵਤਾਂਬਰ ਨੇ ਉਹ ਹਮੇਸ਼ਾ ਬੰਦ ਅੱਖਾਂ ਵਾਲੀ ਮੂਰਤੀ ਦੀ ਪੂਜਾ ਕਰਦੇ ਨੇ। ਜੇ ਦੋ ਧੜੇ ਇਕੱਠੇ ਵੀ ਹੋ ਜਾਣ ਇੱਕ ਮੰਦਿਰ 'ਚ ਤਾਂ ਕਾਫੀ ਭਿੜ ਭੜਾਈ ਹੋ ਜਾਂਦੀ ਹੈ ਇਹਨਾਂ ਦੀ, ਵਿਚਾਰ ਨਹੀਂ ਮਿਲਦੀ। ਮੈਨੂੰ ਯਾਦ ਹੈ ਵੀ ਕਾਲਜ ਦੇ ਦਰਮਿਆਨ ਇੱਕ ਵਾਰੀ ਪਹੁੰਚੇ ਸਨ ਜਿਹੜੇ ਸਵਤਾਂਬਰ ਨੇ, ਤੇ ਮੈਂ ਆਪਣੇ ਹੱਥ ਧੋ ਕੇ ਜਦੋਂ ਪ੍ਰਸ਼ਾਦਾ ਛਕਾਉਣ ਲੱਗਿਆ ਤੇ ਮੈਨੂੰ ਮਨਾ ਕਰਤਾ ਉਹਨਾਂ ਨੇ। ਕਹਿੰਦੇ ਤੂੰ ਜੀਵ ਹੱਤਿਆ ਕਰਤੀ, ਕਿਉਂਕਿ ਜੀਵ ਹੱਤਿਆ ਦੇ ਨੇੜੇ ਨਹੀਂ ਜਾਂਦੇ। ਹੁਣ ਤਾਂ ਚਲੋ ਸਮਾਂ ਕਾਫੀ ਬਦਲ ਗਿਆ। ਅਸਲ ਵਿੱਚ ਜਿਹੜੇ ਸਵਤਾਂਬਰ ਸਨ ਉਹ ਇਸ਼ਨਾਨ ਪਾਣੀ ਵੀ ਨਹੀਂ ਕਰਦੇ ਸਨ ਵੀ ਜੀਵ ਹੱਤਿਆ ਨਾ ਹੋ ਜਾਵੇ। ਝਾੜੂ ਰੱਖਦੇ ਸਨ ਆਪਣੇ ਨਾਲ ਤੇ ਧਰਤੀ ਤੇ ਝਾੜੂ ਮਾਰ ਕੇ ਫਿਰ ਉੱਥੇ ਬੈਠਦੇ ਸਨ ਵੀ ਸਾਡੇ ਸਰੀਰ ਦੇ ਬੋਝ ਨਾਲ ਕੋਈ ਜੀਵ ਹੱਤਿਆ ਨਾ ਹੋ ਜਾਵੇ। ਤੇ ਕੇਸਾਂ ਉੱਤੇ ਉਸ ਤਰ੍ਹਾਂ ਨਹੀਂ ਲਾਉਂਦੇ ਸਨ, ਉਹ ਕੇਸ ਪੱਟਦੇ ਸਨ ਆਪਣੇ, ਤਾਂ ਕਿ ਜਿਹੜੀ ਜੂਆਂ ਉਹ ਮਾਰੀਆਂ ਨਾ ਜਾਣ, ਜੀਵ ਹੱਤਿਆ ਨਾ ਹੋ ਜਾਵੇ। ਤੇ ਮੈਨੂੰ ਰੋਕ ਦਿੱਤਾ ਉਹਨਾਂ ਨੇ, ਤੂੰ ਵੀ ਹੱਥ ਧੋ ਕੇ ਜੀਵ ਹੱਤਿਆ ਕਰਤੀ, ਤੇਰੇ ਹੱਥ ਦਾ ਪ੍ਰਸ਼ਾਦਾ ਨਹੀਂ ਛਕਣਾ। ਭਾਵ ਕਿ ਇਸ ਚੀਜ਼ ਤੋਂ ਉਹਨਾਂ ਦੇ ਆਪ ਇੱਕ ਮਰਿਆਦਾ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਗੁਰੂ ਸਾਹਿਬ ਜੀ ਕਹਿੰਦੇ ਉਸ ਸਮੇਂ ਸਾਮ ਵੇਦ ਇਹ ਗੱਲ ਆਖਦਾ ਹੈ, ਇਹ ਵਿਚਾਰ ਵੀ ਸਤੰਬਰ ਪ੍ਰਮਾਤਮਾ ਨੂੰ ਮੰਨਿਆ ਜਾਂਦਾ ਸੀ, ਧਿਆਇਆ ਜਾਂਦਾ ਸੀ ਉਸ ਸਮੇਂ। ਸਾਮ ਕਹੈ ਸੇਤੰਬਰ ਸੁਆਮੀ, ਸੱਚ ਮੈਂ ਆਛੈ ਸਾਚ ਰਹੇ, ਤੇ ਸੱਚ ਵਿੱਚੋਂ ਜੁੜੇ ਹੋਏ ਸਨ। ਭਾਵ ਕਿ ਉਦੋਂ ਜਿਹੜੀ ਕਮਾਈ ਵੀ ਸੀ, ਆਪਾਂ ਆਖ ਦਿੰਦੇ ਹਾਂ ਵੀ ਸਤਜੁਗ, ਵੀ ਉਦੋਂ ਕਮਾਈ ਵੀ ਧਰਮ ਦੇ ਨਾਂ ਤੇ ਸੱਚ ਦੀ ਕਮਾਈ ਸੀ। ਉਸ ਵਕਤ ਸੱਚ ਨਾਲ ਜੁੜੇ ਹੋਏ ਸਨ। ਸਭ ਕੋ ਸੱਚ ਸਮਾਵੈ, ਹਰ ਕੋਈ ਸੱਚ ਦੇ ਵਿੱਚ ਜੁੜਿਆ ਹੋਇਆ ਸੀ, ਸੱਚ ਦੇ ਨਾਲ ਜੀਵਨ ਬਸਰ ਕਰਦਾ ਸੀ। ਰਿਗ ਕਹੈ, ਅਗਲੇ ਵੇਦ ਦੀ ਗੱਲ ਆ ਗਈ, ਸਮਝਿਓ। ਸਾਹਿਬ ਜੀ ਕਹਿੰਦੇ ਰਿਗ ਕਹੈ ਰਿਹਾ ਭਰਪੂਰ, ਰਾਮ ਨਾਮ ਦੇਵਾ ਮੈਂ ਸੂਰ। ਇੱਥੇ ਜਿਹੜਾ ਰਾਮ ਸ਼ਬਦ ਆਇਆ ਉਹ ਸ਼੍ਰੀ ਰਾਮ ਲਈ ਆਇਆ ਹੈ।
ਰਾਮਚੰਦਰ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਇਹ ਉਹਦੇ ਲਈ ਸ਼ਬਦ ਆਇਆ। ਹੁਣ ਗੁਰੂ ਸਾਹਿਬ, ਮੈਂ ਫਿਰ ਬੇਨਤੀ ਕਰ ਦਿਆਂ, ਗੁਰਮਤ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਇਹ ਗੁਰਮਤ ਦੀ ਵਿਚਾਰ ਨਹੀਂ ਹੈ। ਗੁਰੂ ਸਾਹਿਬ ਜੀ ਉਹਨਾਂ ਦੀ ਵਿਚਾਰ ਦੱਸ ਰਹੇ, ਫਿਰ ਆਪਣੀ ਵੀ ਵਿਚਾਰ ਦੱਸਣਗੇ। ਮੈਂ ਫਿਰ ਵੀ ਥੋੜੀ ਥੋੜੀ ਗੁਰਮਤ ਦੀ ਸਾਂਝ ਨਾਲ ਪਾਉਂਦਾ ਜਾਵਾਂਗਾ। ਗੁਰੂ ਸਾਹਿਬ ਜੀ ਕਹਿੰਦੇ ਉਸ ਸਮੇਂ ਰਿਗ ਵੇਦ ਦੇ ਸਮੇਂ ਜਾਂ ਰਿਗ ਵੇਦ ਆਖਦਾ ਹੈ ਵੀ ਉਸ ਸਮੇਂ ਰਾਮ ਦਾ ਨਾਮ ਬਹੁਤਾ ਜਪਿਆ ਜਾਂਦਾ ਸੀ। ਰਾਮ ਦਾ ਨਾਮ ਜਿਹੜਾ ਉਹ ਸਭ ਥਾਈਂ ਭਰਪੂਰ ਸੀ। ਰਿਗ ਕਹਿ ਰਿਹਾ ਭਰਪੂਰ, ਵੀ ਰਾਮਚੰਦਰ ਜੀ ਦਾ ਨਾਮ ਸਭ ਥਾਂ ਤੇ ਭਰਪੂਰ ਸੀ। ਰਾਮ ਨਾਮ ਦੇਵਾ ਮੈਂ ਸੂਰ, ਇੱਥੇ ਸੂਰ ਜਿਹੜਾ ਸ਼ਬਦ ਹੈ ਉਹ ਸੂਰਜ ਲਈ ਆਇਆ ਹੈ। ਪ੍ਰਕਰਨ ਵੇਖਣਾ ਪਏਗਾ ਤੁਹਾਨੂੰ। ਸੂਰ ਸ਼ਬਦ ਗੁਰਬਾਣੀ ਦੇ ਅੰਦਰ ਸੂਰਮੇ ਲਈ ਵੀ ਆਇਆ ਹੈ, ਸੂਰ ਸ਼ਬਦ ਜਾਨਵਰ ਵੀ ਲਈ ਵੀ ਆਇਆ ਹੈ, ਜਿਹੜਾ ਗੰਦਗੀ ਖਾਂਦਾ ਹੈ ਉਹਦੇ ਲਈ ਵੀ ਆਇਆ ਹੈ। ਪਰ ਤੁਹਾਨੂੰ ਪ੍ਰਕਰਨ ਵੇਖਣਾ ਪਏਗਾ ਵੀ ਕਿਹੜੀ ਗੱਲ ਦੀ ਚਾਲ ਚੱਲ ਰਹੀ ਹੈ। ਇੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਰਿਗ ਵੇਦ ਇਹ ਆਖਦਾ ਹੈ ਵੀ ਰਾਮ ਦਾ ਨਾਮ ਹਰ ਪਾਸੇ ਭਰਪੂਰ ਸੀ ਤੇ ਉਹਦਾ ਨਾਮ ਸਾਰੇ ਦੇਵਤਿਆਂ ਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਸੂਰਜ ਵਾਂਗ ਚਮਕਦਾ ਸੀ ਉਹਦਾ ਨਾਮ। ਰਿਗ ਕਹਿ ਰਿਹਾ ਭਰਪੂਰ। ਗੁਰਮਤ ਨਹੀਂ ਆਖਦੀ, ਗੁਰਮਤ ਇਹ ਆਖਦੀ ਵੀ ਸਭ ਪਾਸੇ ਪਰਮਾਤਮਾ ਦਾ ਪਸਾਰਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹੁਣ ਰਾਮ ਸ਼ਬਦ ਇੱਥੇ ਵੀ ਆਇਆ, ਸਾਨੂੰ ਵਿਚਾਰਨਾ ਪਏਗਾ ਨਾ, ਸਮਝਣਾ ਪਏਗਾ। ਰਾਮ ਸ਼ਬਦ ਭਗਤ ਨਾਮਦੇਵ ਜੀ ਨੇ ਵੀ ਹੁਣ ਵਰਤਿਆ, ਜਿਹੜੀ ਮੈਂ ਸਾਂਝ ਪਾਈ ਹੈ, ਉੱਥੇ ਪ੍ਰਮਾਤਮਾ ਲਈ ਹੈ। ਗੁਰਮਤਿ ਇਹ ਆਖਦੀ ਹੈ ਵੀ ਹਰ ਪਾਸੇ ਪਰਮਾਤਮਾ ਦਾ ਵਾਸ ਹੈ, ਬਸ ਹਰ ਥਾਂ ਤੇ ਪਰਮਾਤਮਾ ਦਾ ਵਾਸ ਹੈ। ਹੁਣ ਇਹ ਜਿਹੜੀ ਵਿਚਾਰ ਹੈ ਇਹ ਰਿਗਵੇਦ ਦੀ ਵਿਚਾਰ ਹੈ। ਸਾਹਿਬ ਜੀ ਕਹਿੰਦੇ ਰਿਗ ਕਹਿ ਰਿਹਾ ਭਰਪੂਰ, ਰਾਮ ਨਾਮ ਦੇਵਾ ਮੈਂ ਸੂਰ, ਨਾਏ ਲਿਐ ਪ੍ਰਾਛਤ ਜਾਹੇ। ਪ੍ਰਾਛਤ ਦਾ ਭਾਵ ਹੈ ਪਾਪ। ਕਹਿੰਦੇ ਵੀ ਰਿਗਵੇਦ ਆਖਦਾ ਏ ਜੇ ਤੁਸੀਂ ਰਾਮਚੰਦਰ ਦਾ ਨਾਮ ਲਵੋਗੇ ਤਾਂ ਤੁਹਾਡੇ ਪਾਪ ਦੂਰ ਹੋ ਜਾਣਗੇ। ਨਾਏ ਲਿਐ ਪ੍ਰਾਛਤ ਜਾਹੇ। ਪਰ ਗੁਰਮਤਿ ਇਹ ਨਹੀਂ ਆਖਦੀ। ਮੈਂ ਸੌਖੇ ਜਿਹੇ ਸ਼ਬਦ ਸਾਂਝੇ ਕਰ ਦਿੰਦਾ, ਤੁਹਾਨੂੰ ਸਮਝ ਵੀ ਆ ਜਾਏਗੀ। ਪਾਪਾਂ ਨੂੰ ਦੂਰ ਕਰਨ ਲਈ ਗੁਰੂ ਸਾਹਿਬ ਜੀ ਨੇ ਕਿਹੜਾ ਨੁਕਤਾ ਦਿੱਤਾ ਸਾਨੂੰ?
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਨਾਲ, ਉਹ ਵੀ ਪਰਮਾਤਮਾ ਦੇ ਨਾਮ ਦੇ ਨਾਲ, ਬੰਦਗੀ ਨਾਲ ਜੁੜਿਆ ਪਾਪ ਜਿਹੜੇ ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਪਰ ਮੈਂ ਫਿਰ ਬੇਨਤੀ ਕਰਾਂ, ਉਹਨਾਂ ਦੀ ਵਿਚਾਰ ਹੈ। ਨਾਏ ਲਿਐ ਪ੍ਰਾਛਤ ਜਾਹੇ, ਨਾਨਕ ਤੋ ਮੋਖੰਤਰ ਪਾਹੇ। ਕਹਿੰਦੇ ਜੇ ਤੁਸੀਂ RAM ਦਾ ਨਾਮ ਜਪਦੇ ਹੋ ਤਾਂ ਮੁਕਤੀ ਦਾ ਦੁਆਰ ਮਿਲ ਜਾਏਗਾ। ਗੁਰਮਤਿ ਇਸ ਗੱਲ ਨਾਲ ਸਹਿਮਤ ਨਹੀਂ ਹੈ। ਮੈਂ ਛੋਟੀ ਜਿਹੀ ਬੇਨਤੀ ਕਰਨ ਲੱਗਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰ ਨੇ ਮੁਕਤੀ ਦਾ ਪੱਖ ਕੁਝ ਹੋਰ ਦੱਸਿਆ। ਇਹ ਨਹੀਂ ਆਖਿਆ ਵੀ ਸੰਸਾਰ ਦੇ ਪਦਾਰਥਾਂ ਨੂੰ ਤਿਆਗ ਦੇਣਾ ਇੱਕ ਮੁਕਤੀ ਹੈ, ਜਾਂ ਹੋਰ ਕੰਮ ਕਾਜ ਨੂੰ, ਘਰ ਗ੍ਰਸਤੀ ਨੂੰ ਤਿਆਗ ਦੇਣਾ ਇੱਕ ਮੁਕਤੀ ਹੈ, ਨਹੀਂ। ਤੇ ਨਾ ਹੀ ਇਹ ਆਖਿਆ ਵੀ ਸੰਸਾਰ ਤੋਂ ਜਾਣ ਤੋਂ ਬਾਅਦ ਮੁਕਤੀ ਦਾ ਕੋਈ ਰਸਤਾ ਹੈ। ਸਾਹਿਬ ਜੀ ਕਹਿੰਦੇ ਜੀਂਦਿਆਂ ਜੀ ਮੁਕਤ ਹੋਣਾ, ਉਹ ਵੀ ਆਤਮਿਕ ਜੀਵਨ ਦੇ ਵਿੱਚੋਂ। ਸੌਖਾ ਜਿਹਾ ਕਰਦੇ ਹਾਂ, ਆਪਣੇ ਜੀਵਨ ਦੇ ਵਿੱਚੋਂ ਅਵਗੁਣਾਂ ਨੂੰ ਤਿਆਗਣਾ ਹੀ ਇੱਕ ਮੁਕਤੀ ਦਾ ਦਰਵਾਜ਼ਾ ਹੈ। ਬਸ ਦੋ ਸ਼ਲੋਕ ਸਾਂਝੇ ਕਰਾਂ। ਉਸਤਤ ਨਿੰਦਿਆ ਨਾਹਿ ਜੇ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਜਿਨ੍ਹਾਂ ਦੇ ਅੰਦਰ ਇਸ ਗੱਲ ਦਾ ਲੋਭ ਨਹੀਂ ਹੈ, ਲਾਲਚ ਨਹੀਂ ਹੈ ਵੀ ਮੇਰੀ ਉਸਤਤ ਹੋਵੇ, ਇਹ ਵੀ ਤੇ ਇੱਕ ਰਸ ਹੈ ਜੀ ਉਸਤਤ ਦਾ। ਹਾਂ, ਜੇ ਪਰਮਾਤਮਾ ਉਸਤਤ ਕਰਾਵੇ ਉਹ ਉਸਤਤ ਸਦੀਵੀ ਹੈ ਜੀ। ਜੇ ਮਨੁੱਖ ਆਪਣੇ ਵੱਲੋਂ ਜ਼ੋਰ ਲਾਏਗਾ ਮੇਰੀ ਉਸਤਤ ਹੋਵੇ, ਉਹ ਉਸਤਤ ਹੁੰਦੀ ਤਾਂ ਹੈ, ਪਰ ਸਾਹਿਬ ਕਹਿੰਦੇ ਕੁਝ ਸਮੇਂ ਲਈ ਹੁੰਦੀ ਹੈ, ਉਹ ਜ਼ਿਆਦਾ ਦੇਰ ਨਹੀਂ ਚੱਲਦੀ। ਹਾਂ, ਜੇ ਪਰਮਾਤਮਾ ਦੇ ਦਰ ਤੋਂ ਜਾਂ ਉਹ ਪਰਮਾਤਮਾ ਆਪ ਉਸਤਤ ਕਰਾਵੇ ਤੇ ਸਾਹਿਬ ਜੀ ਕਹਿੰਦੇ ਤਿੰਨ ਲੋਕਾਂ ਵਿੱਚ ਵੀ ਉਸਤਤ ਹੋ ਜਾਂਦੀ ਹੈ। ਫਿਰ ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਜੇ ਉਹ ਆਪ ਬਖਸ਼ਿਸ਼ ਕਰੇ। ਹੁਣ ਇਹ ਵੀ ਇੱਕ ਰਸ ਹੈ। ਸਾਹਿਬ ਕਹਿੰਦੇ ਇਸ ਰਸ ਤੋਂ ਦੂਰ ਹੋਣਾ ਹੀ ਮੁਕਤੀ ਦਾ ਦਰਵਾਜ਼ਾ ਹੈ। ਉਸਤਤ ਨਿੰਦਿਆ, ਨਿੰਦਿਆ ਤੋਂ ਵੀ ਦੂਰ, ਇਹ ਵੀ ਨਿੰਦਿਆ ਕਰਨੀ ਵੀ ਇੱਕ ਰਸ ਹੈ। ਕੰਚਨ ਲੋਹ ਸਮਾਨ, ਭਾਵ ਕਿ ਸੋਨੇ ਨੂੰ ਵੀ ਲੋਹੇ ਦੇ ਬਰਾਬਰ ਸਮਝਦਾ ਹੋਵੇ, ਭਾਵ ਕਿ ਲੋਭ ਨਾ ਹੋਵੇ, ਉਹਦੇ ਪ੍ਰਤੀ ਲਾਲਚ ਨਾ ਹੋਵੇ ਕਿਸੇ ਪ੍ਰਕਾਰ ਦਾ ਵੀ। ਜੇ ਸਮਾਂ ਆਇਆ ਤੇ ਕੰਗਣ, ਸੋਨੇ ਦੇ ਕੰਗਣਾਂ ਨੂੰ ਵੀ ਗੰਗਾ ਵਿੱਚ ਸੁੱਟ ਦਿੱਤਾ ਗਿਆ, ਕਿਉਂਕਿ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਦੁੱਖ ਤੇ ਸੁੱਖ ਤੋਂ ਰਹਿਤ ਹੋਵੇ, ਦੁੱਖ ਆਵੇ, ਭਾਵ ਕਿ ਦੁੱਖ ਆਵੇ ਸੁੱਖ ਆਵੇ, ਪਰ ਜੀਵਨ ਦਾ ਪੱਖ ਨਹੀਂ ਬਦਲਿਆ ਹੋਣਾ ਚਾਹੀਦਾ। ਵੀ ਸੁੱਖ ਵੇਲੇ ਰੱਬ ਭੁੱਲਿਆ ਹੋਵੇ ਤੇ ਦੁੱਖ ਵੇਲੇ ਰੱਬ ਨੂੰ ਲਾਂਭੇ ਦਿੱਤੇ ਜਾਣ, ਨਹੀਂ। ਦੁੱਖ ਹੋਵੇ ਚਾਹੇ ਸੁੱਖ ਹੋਵੇ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ। ਬਸ ਇਹ ਅਵਸਥਾ, ਇਹੀ ਅਵਸਥਾ ਮੁਕਤੀ ਦਾ ਦਰਵਾਜ਼ਾ ਹੈ। ਤੇ ਵੈਰੀ ਮੀਤ ਸਮਾਨ, ਵੈਰੀਆਂ ਨੂੰ ਵੀ ਆਪਣਾ ਮਿੱਤਰ ਸਮਝਦਾ ਹੋਵੇ, ਕਿਉਂਕਿ ਜਦੋਂ ਈਰਖਾ ਵੈਰ ਵਿਰੋਧ ਪੈਦਾ ਹੁੰਦਾ ਹੈ ਨਾ, ਉਦੋਂ ਬੁਰਿਆਈਆਂ ਸ਼ੁਰੂ ਹੋ ਜਾਂਦੀਆਂ ਨੇ। ਕਿਸੇ ਦੇ ਪ੍ਰਤੀ ਵੀ ਜਦੋਂ ਵੈਰ ਤੇ ਈਰਖਾ ਪੈਦਾ ਹੋ ਜੇ, ਉਦੋਂ ਉਹਦੇ ਪ੍ਰਤੀ ਬੁਰਿਆਈਆਂ ਤੇ ਨਿੰਦਿਆ ਵੀ ਸ਼ੁਰੂ ਹੋ ਜਾਂਦੀ ਹੈ। ਸਾਹਿਬ ਜੀ ਕਹਿੰਦੇ ਜਦੋਂ ਈਰਖਾ ਤੋਂ, ਇਸ ਵੈਰ ਵਿਰੋਧ ਤੋਂ ਰਹਿਤ ਹੋ ਗਿਆ, ਕਿਸੇ ਨੂੰ ਮੰਦਾ ਤੇ ਮਾੜਾ ਬੋਲਣਾ ਬੰਦ ਕਰ ਦਿੱਤਾ, ਸਾਹਿਬ ਕਹਿੰਦੇ ਤੂੰ ਮੁਕਤ ਹੋ ਗਿਆ, ਚਾਹੇ ਉਹ ਦੁਸ਼ਮਣ ਕਿਉਂ ਨਾ ਹੋਵੇ ਤੇਰਾ, ਚਾਹੇ ਉਹਨੇ ਤੈਨੂੰ ਕਿਉਂ ਨਾ ਮੰਦਾ ਬੋਲਿਆ ਹੋਵੇ। ਸਾਹਿਬ ਕਹਿੰਦੇ ਜੇ ਤੂੰ ਬੋਲਣਾ ਮੰਦਾ ਬੰਦ ਕਰ ਦਿੱਤਾ ਤਾਂ ਸਮਝ ਲੈ ਤੂੰ ਮੁਕਤ ਹੋ ਗਿਆ ਏ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਇਹ ਮੁਕਤੀ ਦਾ ਦਰਵਾਜ਼ਾ। ਸਾਹਿਬ ਕਹਿੰਦੇ ਜਿਉਂਦਿਆਂ ਜੀ, ਸੌਖੇ ਸ਼ਬਦ ਆਖਾਂ, ਜਿਉਂਦਿਆਂ ਜੀ ਆਪਣੇ ਆਤਮਿਕ ਜੀਵਨ ਨੂੰ ਸਵਾਰਨਾ ਹੀ ਮੁਕਤ ਹੋਣਾ ਹੈ, ਤੇ ਇਹੀਓ ਮੁਕਤੀ ਸਾਨੂੰ ਪ੍ਰਵਾਨ ਕਰਾਏਗੀ ਸੱਚੇ ਦੇ ਦਰਬਾਰ 'ਚ। ਪਰ ਉਹਨਾਂ ਦੀ ਇਹ ਵਿਚਾਰ ਸੀ ਜੋ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਨਾਏ ਲਿਐ ਪ੍ਰਾਛਤ ਜਾਹੇ, ਨਾਨਕ ਤੋ ਮੁਖ ਅੰਤਰ ਪਾਹੇ। ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ। ਗੁਰੂ ਸਾਹਿਬ ਜੀ ਆਖਦੇ ਨੇ ਵੀ ਉਸ ਸਮੇਂ ਕ੍ਰਿਸ਼ਨ ਦਾ ਜੁਜਰ ਦੇ ਵਿੱਚ, ਜੁਜ ਦਾ ਭਾਵ ਜੁਜਰ ਵੇਦ, ਯਜੁਰਵੇਦ, ਜਿਹਨੂੰ ਦੁਆਪਰ ਆਖਿਆ ਜਾਂਦਾ ਹੈ। ਦੁਆਪਰ ਦੇ ਵਿੱਚ ਕ੍ਰਿਸ਼ਨ ਜੀ ਦਾ ਜਨਮ ਹੋਇਆ। ਜੁਜ ਮੈਂ ਜੋਰ ਛਲੀ ਚੰਦਰਾਵਲ, ਕ੍ਰਿਸ਼ਨ ਕਾਨ ਕ੍ਰਿਸ਼ਨ ਜਾਦਮ ਭਿਆ। ਤੇ ਉਸ ਸਮੇਂ ਕ੍ਰਿਸ਼ਨ ਜੀ ਨੇ ਚੰਦਰਾਵਲ ਨੂੰ ਆਪਣੇ ਜ਼ੋਰ ਦੇ ਨਾਲ ਛੱਲਿਆ। ਚੰਦਰਾਵਲ ਵੀ ਇੱਕ ਗੋਪੀ ਸੀ ਜੀ, 360 ਗੋਪੀਆਂ ਸਨ ਉਹਨਾਂ ਦੇ ਮੁਤਾਬਕ ਕ੍ਰਿਸ਼ਨ ਦੀਆਂ, ਜਿਨ੍ਹਾਂ ਵਿੱਚੋਂ ਚੰਦਰਾਵਲ ਵੀ ਇੱਕ ਗੋਪੀ ਸੀ, ਪਰ ਇਹਦੇ ਪ੍ਰਤੀ ਜ਼ੋਰ ਦਿਖਾਇਆ। ਚੰਦਰਾਵਲ ਜਿਹੜੀ ਸੀ ਉਹ ਚੰਦਰਭਾਨ ਦੀ ਧੀ ਸੀ। ਇਹ ਜਿਹੜੀ ਰਾਧਾ ਸੀ, ਰਾਧਾ ਦੀ ਚਚੇਰੀ ਭੈਣ ਸੀ ਚੰਦਰਾਵਲ, ਤੇ ਗੋਵਰਧਨ ਦੇ ਨਾਲ ਇਹ ਵਿਆਹੀ ਹੋਈ ਸੀ ਚੰਦਰਾਵਲ। ਕ੍ਰਿਸ਼ਨ ਜੀ ਨੇ ਆਪਣਾ ਭੇਸ ਔਰਤਾਂ ਵਾਲਾ ਬਣਾ ਕੇ ਤੇ ਆਪਣਾ ਨਾਮ ਕਾਂਤਾ ਰੱਖ ਕੇ ਇਹਨਾਂ ਦੇ ਸਹੁਰੇ ਘਰ ਪਹੁੰਚਿਆ। ਮੈਂ ਬਹੁਤੀ ਡੂੰਘਿਆਈ 'ਚ ਨਹੀਂ ਜਾਣਾ, ਮਾਫ ਕਰਿਓ। ਤੇ ਉਸ ਸਮੇਂ ਆਪਣੇ ਜ਼ੋਰ ਦੇ ਨਾਲ ਇਹਨੂੰ ਛੱਲਿਆ ਸੀ ਉਸ ਵਕਤ। ਆਪ ਜੀ ਸਿਆਣੇ ਹੋ ਸਾਰੇ। ਗੁਰੂ ਸਾਹਿਬ ਜੀ ਕਹਿੰਦੇ ਉਸ ਸਮੇਂ ਚੰਦਰਾਵਲ ਨੂੰ, ਹਾਲਾਂਕਿ ਇਹਨਾਂ ਦੀ ਨੇੜਤਾ ਨਹੀਂ ਸੀ, ਚੰਦਰਾਵਲ ਜੀ ਦੀ ਤੇ ਕ੍ਰਿਸ਼ਨ ਦੀ ਨੇੜਤਾ ਨਹੀਂ ਸੀ, ਪਰ ਕ੍ਰਿਸ਼ਨ ਜੀ ਨੇ ਆਪਣੇ ਜ਼ੋਰ ਦੇ ਨਾਲ ਉਸ ਸਮੇਂ ਛੱਲਿਆ ਸੀ, ਧੋਖੇ ਦੇ ਨਾਲ। ਗੁਰੂ ਸਾਹਿਬ ਜੀ ਨੇ ਉਸ ਗੱਲ ਦਾ ਜ਼ਿਕਰ ਕੀਤਾ। ਸਾਹਿਬ ਜੀ ਕਹਿੰਦੇ ਜੁਜ ਮੈਂ ਜ਼ੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਿਆ, ਪਾਰ ਜਾਤ ਗੋਪੀ ਲੈ ਆਇਆ। ਇਹ ਵੀ ਇੱਕ ਗੋਪੀ ਸੀ ਜਿਹਨੂੰ ਸੱਤੇ ਭਾਮਾ ਆਖਿਆ ਜਾਂਦਾ ਸੀ। ਇੰਦਰ ਦੇ ਬਾਗ ਦੇ ਵਿੱਚੋਂ ਇਹਨਾਂ ਦੀ ਨੇੜਤਾ ਬਹੁਤੀ ਸੀ ਉਸ ਸਮੇਂ। ਉਸ ਸਮੇਂ ਇੰਦਰ ਦੇ ਬਾਗ ਦੇ ਵਿੱਚੋਂ ਪਾਰ ਜਾਤ ਦਾ ਰੁੱਖ ਸੀ। ਕ੍ਰਿਸ਼ਨ ਸਪੈਸ਼ਲ ਇਸ ਸੱਤੇ ਭਾਮਾ ਦੇ ਲਈ ਇਹ ਰੁੱਖ ਪੁੱਟ ਕੇ ਲੈ ਕੇ ਆਏ ਸੀ। 5 ਰੁੱਖ ਸਨ। ਜਦੋਂ ਵੀ ਸਮੁੰਦਰ ਨੂੰ ਰਿੜਕਿਆ ਗਿਆ ਸੀ ਤੇ 14 ਰਤਨ ਨਿਕਲੇ ਸਨ। ਉਹਨਾਂ ਦੇ ਮੁਤਾਬਕ ਮੈਂ ਬੇਨਤੀ ਕਰ ਰਿਹਾ, 14 ਰਤਨ ਦੇ ਵਿੱਚੋਂ ਇਹ ਪਾਰ ਜਾਤ ਰੁੱਖ ਵੀ ਵਿੱਚੇ ਸੀ। ਤੇ ਉਹ ਸਪੈਸ਼ਲ ਖੁਸ਼ ਕਰਨ ਦੇ ਲਈ ਕ੍ਰਿਸ਼ਨ ਜੀ ਨੇ ਇੰਦਰ ਦੇ ਬਾਗ ਦੇ ਵਿੱਚੋਂ ਇਹ ਪਾਰ ਜਾਤ ਰੁੱਖ ਪੁੱਟ ਕੇ ਲੈ ਕੇ ਆਏ ਸੀ ਆਪਣੀ ਗੋਪੀ ਦੇ ਲਈ। ਪਾਰ ਜਾਤ ਗੋਪੀ ਲੈ ਆਇਆ, ਫਿਰ ਕੀ ਹੋਇਆ? ਬਿੰਦਰਾ ਬਨ ਮੈਂ ਰੰਗ ਕੀਆ। ਬਿੰਦਰਾ ਬਨ ਦੇ ਵਿੱਚ ਕਾਫੀ ਸਮਾਂ ਕ੍ਰਿਸ਼ਨ ਜੀ ਨੇ ਬਤੀਤ ਕੀਤਾ। ਅੱਜ ਵੀ ਉੱਥੇ ਇਹ ਪੱਖ ਚੱਲਿਆ ਜਾਂਦਾ ਹੈ, ਅੱਜ ਵੀ ਇਸ ਤਰ੍ਹਾਂ ਦਾ ਜਲੂਸ ਕੱਢਿਆ ਜਾਂਦਾ ਉਸ ਸਮੇਂ ਦਾ। ਸਾਹਿਬ ਜੀ ਕਹਿੰਦੇ ਉਸ ਸਮੇਂ ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਇਹ ਯਜੁਰਵੇਦ ਦੇ ਅਨੁਸਾਰ ਜਿਹੜਾ ਇਹ ਪੱਖ ਉਸ ਸਮੇਂ ਵਰਤਿਆ ਜਾਂਦਾ ਸੀ। ਫਿਰ ਸਾਹਿਬ ਜੀ ਨੇ ਆਖਿਆ ਕਲ ਮੈਂ ਵੇਦ ਅਥਰ ਬਣ ਹੁਆ, ਅਥਰਬਣ ਵੇਦ ਜਿਹੜਾ ਏ, ਉਸ ਸਮੇਂ ਕਲ ਦਾ ਭਾਵ ਹੈ ਕਲਯੁਗ। ਕਹਿੰਦੇ ਕਲ ਮਹਿ ਵੇਦ ਅਥਰਬਨ ਹੁਆ ਨਾਉ ਖੁਦਾਈ ਅੱਲਾਹ ਭਇਆ। ਇੱਥੇ ਮੈਂ ਥੋੜ੍ਹੀ ਜਿਹੀ ਗੱਲ ਕਲੀਅਰ ਕਰ ਦੇਣਾ, ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਚਲੋ ਇੱਥੇ ਔਂਕੜ ਵੀ ਹੈ, ਅੱਲੋ ਵੀ ਪੜ੍ਹਿਆ ਜਾਂਦਾ ਹੈ, ਪਰ ਅਸਲ ਦੇ ਵਿੱਚ ਪੁਲਿੰਗ ਇੱਕ ਵਚਨ ਹੋਣ ਕਰਕੇ ਅਸਲ ਉਚਾਰਨ ਜਿਹੜਾ ਮੈਂ ਵਿਆਕਰਨ ਦੇ ਮੁਤਾਬਕ ਆਪ ਜੀ ਨਾਲ ਬੇਨਤੀ ਕਰ ਰਿਹਾ। ਮੈਂ ਇੱਥੇ ਇਹ ਨਹੀਂ ਬੇਨਤੀ ਕਰ ਰਿਹਾ ਵੀ ਅਸੀਂ ਔਂਕੜ ਪੜ੍ਹਨੀ ਹੈ ਜਾਂ ਨਹੀਂ ਪੜ੍ਹਨੀ, ਪਰ ਅਸਲ ਵਿੱਚ ਤੁਸੀਂ ਇੱਕ ਸ਼ਬਦ ਪੜ੍ਹਦੇ ਹੋ, ਅਵਲ ਅੱਲਾਹ ਨੂਰ ਉਪਾਇਆ, ਉੱਥੇ ਕੋਈ ਔਂਕੜ ਨਹੀਂ ਹੈ। ਉੱਥੇ ਇਹਨੂੰ ਅੱਲਾਹ ਵੀ ਨਹੀਂ ਪੜ੍ਹਨਾ, ਅੱਲਾਹ ਮੁਸਲਮਾਨ ਵੀਰ ਕੋਲ ਖੜੋਵੋਗੇ ਤਾਂ ਅੱਲਾਹ ਨਹੀਂ ਪੜ੍ਹਦੇ, ਉਹ ਅੱਲਾਹ ਕਹਿੰਦੇ ਨੇ ਕੇਵਲ। ਇੱਥੇ ਪੁਲਿੰਗ ਇੱਕ ਵਚਨ ਹੈ, ਅੱਲਾਹ ਦੀ ਗੱਲ ਹੈ ਜੀ, ਤਾਂ ਕਰਕੇ ਔਂਕੜ ਹੈ। ਜੇ ਪੁਲਿੰਗ ਇਸਤਰੀ ਲਿੰਗ ਬਹੁ ਵਚਨ ਹੁੰਦਾ ਤੇ ਉੱਥੇ ਔਂਕੜ ਨਹੀਂ ਹੋਣੀ ਸੀ, ਪਰ ਰੱਬ ਤਾਂ ਇੱਕ ਹੈ, ਇਸ ਲਈ ਔਂਕੜ ਲੱਗੇਗੀ। ਪਰ ਉਚਾਰਨ ਜਿਹੜੇ ਮਿਸ਼ਨਰੀ ਪੱਖ ਹੈ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਉਹ ਕੇਵਲ ਤੇ ਕੇਵਲ ਅੱਲਾਹ ਹੀ ਪੜ੍ਹਦੇ ਨੇ। ਪਰ ਮੈਂ ਇੱਥੇ ਇਹ ਨਹੀਂ ਦੁਬਿਧਾ ਪਾਣੀ ਤੁਹਾਡੇ ਮਨਾਂ ਦੇ ਅੰਦਰ ਵੀ ਤੁਸੀਂ ਪੜ੍ਹਨੀ ਹੈ ਜਾਂ ਨਹੀਂ ਪੜ੍ਹਨੀ, ਪਰ ਮੈਂ ਅਰਥ ਦੇ ਮੁਤਾਬਕ ਤੇ ਵਿਆਕਰਨ ਦੇ ਮੁਤਾਬਕ ਤੁਹਾਡੇ ਨਾਲ ਸਾਂਝ ਪਾਈ ਹੈ। ਹੁਣ ਸਾਹਿਬ ਜੀ ਕਹਿੰਦੇ ਵੀ ਕਲਯੁਗ ਦੇ ਵਿੱਚ ਅਥਰਬਣ ਵੇਦ ਆਖਦਾ ਹੈ ਵੀ ਉਦੋਂ ਅੱਲਾ ਅੱਲਾ ਹੋ ਗਈ ਹਰ ਪਾਸੇ, ਮੁਗਲਾਂ ਦਾ ਰਾਜ ਹੋ ਗਿਆ। ਕਲ ਮਹਿ ਵੇਦ ਅਥਰਬਣ ਹੁਆ ਨਾਉ ਖੁਦਾਈ ਅੱਲਾ ਭਇਆ। ਹੁਣ ਉਦੋਂ ਖੁਦਾ ਦਾ ਨਾਮ, ਅੱਲਾ ਦਾ ਨਾਮ ਪ੍ਰਚਲਿਤ ਹੋ ਗਿਆ। ਨੇਲ ਬਸਤਰ ਲੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਪਠਾਨਾਂ ਦਾ ਰਾਜ, ਮੁਗਲਾਂ ਦਾ ਰਾਜ ਹੋਇਆ ਉਸ ਵਕਤ। ਤਲਵਾਰ ਦੇ ਜ਼ੋਰ ਨਾਲ ਵੀ ਉਹਨਾਂ ਨੇ ਰਾਜ ਕੀਤਾ, ਵਿਚਾਰ ਨਾਲ ਨਹੀਂ ਕੀਤਾ ਉਹਨਾਂ ਨੇ। ਸਾਹਿਬ ਕਹਿੰਦੇ ਅਥਰਬਣ ਵੇਦ ਇਹ ਆਖਦਾ, ਉਸ ਸਮੇਂ ਹਰ ਪਾਸੇ ਅੱਲਾ ਦਾ ਨਾਮ ਹੋ ਗਿਆ, ਖੁਦਾ ਦਾ ਨਾਮ ਹੋ ਗਿਆ। ਚਾਰੇ ਵੇਦ ਹੋਏ ਸਚਿਆਰ। ਸਾਹਿਬ ਜੀ ਕਹਿੰਦੇ ਚਾਰੇ ਵੇਦ ਸਚਿਆਰ ਹੋਏ, ਭਾਵ ਕਿ ਹਰ ਵੇਦ ਆਪਣੀ ਆਪਣੀ ਮੱਤ ਅਨੁਸਾਰ ਪਰਮਾਤਮਾ ਦਾ ਨਾਮ ਪ੍ਰਚਲਿਤ ਕਰਦਾ ਰਿਹਾ। ਸਤੰਬਰ ਕਿਹਾ, ਕ੍ਰਿਸ਼ਨ ਕਿਹਾ, ਰਾਮ ਕਿਹਾ, ਅੱਲਾ ਕਿਹਾ। ਹਰ ਵੇਦ ਨੇ ਇੱਕ ਪਰਮਾਤਮਾ ਦੇ ਨਾਮ ਨੂੰ ਪ੍ਰਚਲਿਤ ਕੀਤਾ ਉਸ ਸਮੇਂ। ਚਾਰੇ ਵੇਦ ਹੋਏ ਸਚਿਆਰ, ਪੜ੍ਹੈ ਗੁਣੈ ਤਿੰਨ ਚਾਰ ਵਿਚਾਰ। ਇੱਥੇ ਚਾਰ ਸ਼ਬਦ ਗਿਣਤੀ ਲਈ ਨਹੀਂ ਹੈ, ਸੁੰਦਰ ਲਈ ਹੈ। ਕਹਿੰਦੇ ਜੇ ਤੁਸੀਂ ਇਸ ਵੇਦਾਂ ਨੂੰ ਪੜ੍ਹੋਗੇ, ਸੁਣੋਗੇ, ਵਿਚਾਰੋਗੇ, ਤਾਂ ਤੁਹਾਡੇ ਜੀਵਨ ਦੇ ਅੰਦਰ ਇਹ ਚਾਰ ਸੁੰਦਰ ਵਿਚਾਰ ਪੈਦਾ ਹੋ ਜਾਏਗੀ। ਤੁਹਾਡਾ ਜੀਵਨ ਜਿਹੜਾ ਉਹ ਸੁੰਦਰ ਬਣ ਜਾਏਗਾ, ਚੰਗਾ ਬਣ ਜਾਏਗਾ, ਜੇ ਇਹਨੂੰ ਤੁਸੀਂ ਪੜ੍ਹੋਗੇ, ਵਿਚਾਰੋਗੇ। ਪੜ੍ਹੈ ਗੁਣੈ ਤਿਨ ਚਾਰ ਵਿਚਾਰ। ਹੁਣ ਗੁਰੂ ਸਾਹਿਬ ਜੀ ਮਹਾਰਾਜ ਆਪਣੀ ਵਿਚਾਰ ਦੱਸਦੇ ਨੇ ਅੰਤਲੀ ਪੰਕਤੀ 'ਚ। ਸਾਹਿਬ ਕਹਿੰਦੇ ਇਹ ਨਹੀਂ ਹੈ ਜੇ ਕਿਸੇ ਕੋਲ ਸਮਾਂ ਨਹੀਂ, ਵਕਤ ਨਹੀਂ ਹੈ, ਇੱਥੇ ਕੇਵਲ ਮੁਕਤੀ ਦਾ ਦਰਵਾਜ਼ਾ ਕਿਵੇਂ ਮਿਲਦਾ ਏ? ਭਾਉ ਭਗਤ ਕਰ ਨੀਚ ਸਦਾਏ। ਬਸ ਆਹ ਦੋ ਪੱਖ ਜਿਹੜੇ ਨੇ ਗੁਰਮਤਿ ਦੇ ਅਨੁਸਾਰ। ਸਾਹਿਬ ਜੀ ਕਹਿੰਦੇ ਭਗਤੀ ਨਾਲ ਪ੍ਰੇਮ ਕਰੋ, ਪਿਆਰ ਕਰੋ, ਪਰਮਾਤਮਾ ਦੇ ਨਾਮ ਨਾਲ ਪਿਆਰ ਕਰੋ। ਤੁਸੀਂ ਸਾਰੇ ਬਚਨ ਪੜ੍ਹਦੇ ਹੋ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਾਡੀ ਵਿਚਾਰ ਤਾਂ ਇਹ ਹੈ ਭਲਿਆ, ਉਸ ਪਰਮਾਤਮਾ ਨਾਲ ਪ੍ਰੇਮ ਤੇ ਪਿਆਰ ਕਰ ਤੇ ਆਪਣੇ ਆਪ ਨੂੰ ਨੀਵਾਂ ਸਦਾ। ਕਿਉਂਕਿ ਮਾਫ ਕਰਿਓ, ਕਈ ਵਾਰੀ ਭਗਤੀ ਕਰਦਿਆਂ ਕਰਦਿਆਂ ਤੇ ਇਹ ਗੱਲ ਪੱਖ ਜਾਇਜ਼ ਹੈ ਵੀ ਭਗਤੀ ਕਰਦਿਆਂ ਸਿਫਤ ਵੀ ਹੋ ਜਾਂਦੀ ਹੈ, ਹਰ ਥਾਂ ਤੇ ਸਿਫਤ ਹੋ ਜਾਂਦੀ ਹੈ। ਤੇ ਸਾਹਿਬ ਜੀ ਕਹਿੰਦੇ ਆਪਣੇ ਆਪ ਨੂੰ ਨੀਵਾਂ ਗਣੀ, ਕਿਤੇ ਹੰਕਾਰੀ ਨਾ ਹੋ ਜਾਈਂ। ਜੇ ਹੰਕਾਰੀ ਹੋ ਗਿਆ ਤੇਰੀ ਕੀਤੀ ਹੋਈ ਭਗਤੀ ਵੀ ਵਿਅਰਥ ਹੋ ਜਾਣੀ ਹੈ। ਭਗਤੀ ਕਰ, ਉਹਦੇ ਨਾਲ ਪ੍ਰੇਮ ਕਰ, ਪਰ ਆਪਣੇ ਆਪ ਨੂੰ ਹਮੇਸ਼ਾ ਨੀਵਾਂ ਸਦਾਈ, ਕਿਉਂਕਿ ਭਗਤੀ ਕਰਦਿਆਂ ਤੇਰੀ ਸਿਫਤ ਵੀ ਹੋਣੀ ਹੈ, ਤੇਰੇ ਬੋਲਾਂ 'ਚ ਸੱਚ ਵੀ ਵਰਤਣਾ ਹੈ, ਸੰਸਾਰ ਦੇ ਅੰਦਰ ਇਹ ਸੱਚ ਜਿਹੜਾ ਉਹ ਪ੍ਰਤੱਖ ਵੀ ਹੋਣਾ ਹੈ। ਕਿੱਥੇ ਤੈਨੂੰ ਹੰਕਾਰ ਨਾ ਹੋ ਜਾਵੇ। ਜੇ ਹੰਕਾਰ ਦਾ ਕਿਣਕਾ ਮਾਤਰ ਵਸ ਗਿਆ, ਕਈ ਸਾਲਾਂ ਦੀ ਭਗਤੀ ਵਿਅਰਥ ਹੋ ਜਾਣੀ ਹੈ। ਸਾਹਿਬ ਜੀ ਕਹਿੰਦੇ ਭਗਤੀ ਕਰ, ਪ੍ਰੇਮ ਕਰ, ਪਰ ਨੀਵਾਂ ਸਦਾ। ਜਦੋਂ ਆਪਣੇ ਆਪ ਨੂੰ ਨੀਵਾਂ ਸਦਾਏਗਾ ਤੋ ਨਾਨਕ ਮੋਖੰਤਰ ਪਾਏ, ਫਿਰ ਤੂੰ ਮੁਕਤ ਹੋ ਜਾਏਗਾ, ਫਿਰ ਤੂੰ ਮੁਕਤੀ ਦਾ ਰਸਤਾ ਅਪਣਾ ਲਏਗਾ। ਹੁਣ ਗੁਰੂ ਸਾਹਿਬ ਜੀ ਨੇ ਮੁਕਤੀ ਗੱਲ ਇਹ ਕਰ ਦਿੱਤੀ ਵੀ ਜੀਵਨ ਦੇ ਸਫ਼ਰ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਜਪਣਾ ਤੇ ਆਪਣੇ ਆਪ ਨੂੰ ਨੀਵਾਂ ਹੋ ਕੇ ਚੱਲਣਾ ਹੀ ਇੱਕ ਜੀਵਨ ਨੂੰ ਸਫਲਾ ਕਰਨਾ ਹੈ, ਆਪਣੇ ਜੀਵਨ ਨੂੰ ਮੁਕਤ ਕਰਨਾ ਹੈ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਦੀ ਵਿਚਾਰਧਾਰਾ ਸਾਡੇ ਸਾਹਮਣੇ ਰੱਖ ਕੇ ਵੀ ਇਹ ਵੇਦ ਜਿਹੜੇ ਨੇ ਆਪਣੀ ਆਪਣੀ ਮੱਤ ਇਹ ਗੱਲ ਰੱਖ ਰਹੇ ਨੇ, ਪਰ ਸਾਡੀ ਮੱਤ ਕੀ ਹੈ, ਗੁਰਮਤ ਕੀ ਆਖਦੀ ਹੈ, ਗੁਰੂ ਦੀ ਮੱਤ ਕੀ ਆਖਦੀ ਹੈ? ਪਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਪਾਉਣਾ ਬਸ, ਤੇ ਆਪਣੇ ਆਪ ਨੂੰ ਨੀਵਾਂ ਹੋ ਕੇ ਚੱਲਣਾ। ਇਹ ਦੋ ਪੱਖ, ਇਹ ਦੋ ਗੁਣ ਜੀਵਨ ਦੇ ਵਿੱਚ ਵਸਾ ਲੇਗਾ। ਸਾਹਿਬ ਜੀ ਕਹਿੰਦੇ ਫਿਰ ਯਾਦ ਰੱਖੀ, ਤੋ ਨਾਨਕ ਮੋਖੰਤਰ ਪਾਏ, ਫਿਰ ਜੀਵਨ ਦੇ ਅੰਦਰ ਤੂੰ ਮੁਕਤ ਹੋ ਜਾਏਗਾ। ਜਦੋਂ ਮੁਕਤ ਹੋ ਗਿਆ, ਸਾਹਿਬ ਕਹਿੰਦੇ ਫਿਰ ਲੋਕ ਵੀ ਸਵਰ ਜਾਣਾ, ਫਿਰ ਪਰਲੋਕ ਵੀ ਸਾਡਾ ਸਵਰ ਜਾਣਾ। ਜਦੋਂ ਪਰਮਾਤਮਾ ਦੇ ਨਾਮ ਨਾਲ ਪ੍ਰੇਮ ਬਣ ਗਿਆ, ਪਿਆਰ ਬਣ ਗਿਆ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ।